ਤੇ ਜੋ ਧੱਕੇਸ਼ਾਹੀ ਕੀਤੀ ਹੈ, ਆਗੂਆਂ ਨੂੰ ਜੇਲ੍ਹਾਂ ਸੁੱਟਿਆ, ਉਹਨਾਂ ਨੂੰ ਮਤਲਬ ਵੀ ਜਿਹੜੀ ਕਿਸਾਨ ਆਗੂ ਆਪਦੇ ਸੰਘਰਸ਼ ਲਈ ਚੰਡੀਗੜ੍ਹ ਚੌਂਤੀ ਸੈਕਟਰ ਜਗ੍ਹਾ ਜਗ੍ਹਾ ਮੰਗਦੇ ਸੀ, ਉਹ ਨਹੀਂ ਦਿੱਤੀ ਤੇ ਔਰ ਉਲਟਾ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ, ਜਿਸ ਦੇ ਰੋਸ ਵਜੋਂ ਅਸੀਂ ਔਰ ਇਹ ਪ੍ਰਦਰਸ਼ਨ ਕਰ ਰਹੇ ਹਾਂ ਵਿਧਾਇਕਾਂ ਦੇ ਬਾਹਰ ਕੀ, ਜਿਹੜਾ ਕਿ ਨਾਲ ਚੇਤਾਵਨੀ ਪੱਤਰ ਵੀ ਹੈ ਵਿਧਾਇਕਾਂ ਨੂੰ ਵੀ ਕਿ ਆਪਦੇ ਮੁੱਖ ਮੰਤਰੀ ਨੂੰ ਸਮਝਾ ਲਓ, ਜਿਹਦਾ ਮਤਲਬ ਵੀ ਇਸ ਤਰ੍ਹਾਂ ਦੇ ਵਤੀਰੇ ਲੋਟ ਨਹੀਂ, ਨਾ ਕਿਸਾਨ ਅੱਜ ਦਬੇ ਨਾ ਕੱਲ੍ਹ ਨੂੰ ਦਬਣਗੇ।
ਕੀ ਅਗਲਾ ਸੰਘਰਸ਼ ਕੀ ਰਹੇਗਾ? ਤਾਂ ਮੰਗ ਪੱਤਰ ਰਹੇਗਾ ਇਕੱਲਾ ਜਾਂ ਕੋਈ ਹੋਰ ਵੀ?
ਅਗਲਾ ਸਾਡਾ ਸੰਘਰਸ਼ ਸੰਯੁਕਤ ਕਿਸਾਨ ਮੋਰਚੇ ਨੂੰ ਇਹ ਹੈ ਵੀ ਪੰਦਰਾਂ ਮਾਰਚ ਨੂੰ ਕਿਸਾਨ ਭਵਨ ਦੇ ਵਿੱਚ ਡਿਬੇਟ ਲਈ ਸੱਦਾ ਦਿੱਤਾ, ਅਸੀਂ ਸੱਦਾ ਦਿੱਤਾ ਡਿਬੇਟ ਲਈ ਕਿ ਵੀ ਆਵੇ, ਉਹਦੀ ਕੁਰਸੀ ਰੱਖਣਗੇ ਕਿਸਾਨ ਆਗੂ ਵੀ ਸਾਡੇ ਨਾਲ ਜਿਹੜੀਆਂ ਇਹ ਮਤਲਬ ਗੁੰਮਰਾਹ ਕੀਤਾ ਇਹਨੇ ਪੰਜਾਬ ਦੇ ਲੋਕਾਂ ਨੂੰ, ਕਿਹਾ ਵੀ ਇਹ ਕਿਸਾਨ ਯੂਨੀਅਨ ਵਾਲੇ ਸੜਕਾਂ ਰੋਕਦੇ ਆ, ਤੇ ਜਿਹੜੀਆਂ ਮੰਗਾਂ ਸੀ ਵੀ ਕੇਂਦਰ ਨਾਲ ਸੰਬੰਧਿਤ ਹੈ, ਉਸ ਮੁੱਦੇ ਤੇ ਅਸੀਂ ਸੱਦ ਰਹੇ ਹਾਂ ਵੀ ਜਿਹੜੀਆਂ ਮੰਗਾਂ ਨੇ ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਜਿਹੜੀਆਂ ਕੇਂਦਰ ਨਾਲ ਅਸੀਂ ਉਹ ਕੇਂਦਰ ਸਰਕਾਰ ਨਾਲ ਲੜਾਈ ਲੜਦੇ ਹਾਂ, ਉਹ ਪੰਜਾਬ ਸਰਕਾਰ ਜਦੋਂ ਕਰ ਹੀ ਨਹੀਂ ਸਕਦੀ, ਉਹ ਅਸੀਂ ਕਿਵੇਂ ਲੜਾਂਗੇ? ਇਸ ਕਰਕੇ ਵੀ ਜਿਹੜਾ ਸਾਡਾ ਅਗਲਾ ਸੰਘਰਸ਼ ਤਾਂ ਉਹ ਹੋਊਗਾ, ਇਸ ਤੋਂ ਬਾਅਦ ਫਿਰ ਅਸੀਂ ਧੱਕੇ ਸੰਘਰਸ਼ ਕਰਾਂਗੇ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਇਹ ਪਹਿਲਾਂ ਦਬਾਉਣ ਵਾਲੇ ਬਹੁਤ ਆ ਚੁੱਕੇ ਬੇਅੰਤ ਵਰਗੇ, ਪਰ ਇਹ ਕਿਸਾਨ ਜਥੇਬੰਦੀਆਂ ਨਾ ਅੱਜ ਦਬਣ ਨਾ ਕੱਲ੍ਹ ਦਬਣ।
ਪ੍ਰਧਾਨ ਜੀ, ਕੀ ਨਾਮ ਕੀ ਜੀ ਆਪਣਾ?
ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ ਬੀਕੇਯੂ ਡਕੌਂਦਾ।
ਕੀ ਕਾਰਨ ਕੀ ਹੈ? ਪਹਿਲਾਂ ਕੇਂਦਰ ਸਰਕਾਰ ਤੋਂ ਕਹਿੰਦੇ ਦਿੱਲੀ ਜਾਣ ਤੋਂ ਰੋਕਦੇ ਹਰਿਆਣੇ ਵਾਲੇ, ਹੁਣ ਚੰਡੀਗੜ੍ਹ ਜਾਣ ਤੋਂ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈਗਾ। ਕੀ ਮਨਸ਼ਾ ਕੀ ਲੱਗਦੀ ਹੈ ਪੰਜਾਬ ਸਰਕਾਰ, ਮੁੱਖ ਮੰਤਰੀ?
ਪੰਜਾਬ ਸਰਕਾਰ ਦੀ ਮਨਸ਼ਾ ਜੇ ਅਸੀਂ ਪਹਿਲਾਂ ਤੋਂ ਹੀ ਕਹਿੰਦੇ ਹਾਂ ਵੀ ਬੀਜੇਪੀ ਦੀ ਬੀ ਟੀਮ ਆ ਇਹ। ਇਸ ਨੇ ਮਤਲਬ ਇਹ ਪਹਿਲਾਂ ਟੀਕਾ ਲਾ ਕੇ ਦੇਖਿਆ ਕਿਸਾਨਾਂ 'ਤੇ, ਪਹਿਲਾਂ ਇਹ ਅਧਿਆਪਕਾਂ 'ਤੇ, ਹੋਰ ਬੇਰੁਜ਼ਗਾਰਾਂ 'ਤੇ, ਇਹਨੂੰ ਐ ਸੀ ਵੀ ਉਹਨਾਂ ਨੂੰ ਦਬਾਈ ਰੱਖਦੇ ਤੇ ਕਿਸਾਨਾਂ ਨੂੰ ਵੀ ਦਬਾ ਲਾਂਗੇ। ਇਹ ਪੁੱਠਾ ਪੰਗਾ ਜਿਹੜਾ ਸੀਗਾ ਇਹਨੇ ਲੈ ਲਿਆ। ਕਹਿੰਦੇ ਹੁੰਦੇ ਆ ਪੰਜਾਬੀ ਦੀ ਕਹਾਵਤ ਆ ਕਿ ਬੋਕ ਦੇ ਸਿੰਗਾਂ ਨੂੰ ਹੱਥ ਲਾਉਣ ਵਾਲੀ ਗੱਲ ਇਹਨਾਂ ਨੇ ਕਰੀ ਆ। ਅਤੇ ਉਹਦੇ ਵਿੱਚੋਂ ਮਤਲਬ ਅਸੀਂ ਜਿਹੜਾ ਸੀਗਾ ਪੰਜ ਮਾਰਚ ਵਾਲਾ ਚੰਡੀਗੜ੍ਹ ਦਾ ਪ੍ਰੋਗਰਾਮ, ਉਹ ਪੀਸਫੁਲ ਪ੍ਰੋਗਰਾਮ ਸੀਗਾ। ਚੌਂਤੀ ਸੈਕਟਰ ਦੇ ਵਿੱਚ ਜਗ੍ਹਾ ਅਸੀਂ ਇਹਨਾਂ ਤੋਂ ਮੰਗੀ ਸੀ, ਪਰ ਇਹਨੇ ਸਾਡੇ ਮੀਟਿੰਗ ਸੱਦ ਕੇ ਜਿਹੜੀ ਕਿਸਾਨ ਆਗੂਆਂ ਦੀ ਤੋਹੀਨ ਕੀਤੀ ਆ, ਅਤੇ ਉਸ ਤੋਂ ਬਾਅਦ ਜਿਵੇਂ ਇਹਨੇ ਪੁਲਿਸ ਪ੍ਰਸ਼ਾਸਨ ਦਾ ਸਾਰਾ ਸੜਕਾਂ ਦੇ ਉੱਤੇ ਡੱਕਿਆ ਗਾ, ਉਹਦਾ ਮਤਲਬ ਸਾਰੇ ਲੋਕਾਂ ਦੇ ਵਿੱਚ ਥੂ ਥੂ ਹੋਈ ਆ। ਇੱਕ ਜ਼ਿੰਮੇਵਾਰ ਨਾਲ ਕੁਰਸੀ ਦੇ ਉੱਤੇ ਬੈਠਾ ਗਾ ਸੀ ਐਮ ਮਾਨ, ਉਹਨੂੰ ਮਤਲਬ ਝੂਠ ਜਿਹੜਾ ਬੋਲਦਾ, ਝੂਠ ਬੋਲਣ ਨਾਲ ਉਹਦਾ ਜਿਹੜਾ ਹੈਗਾ ਆਪਦਾ ਹੋਰ ਥੱਲੇ ਲੈਵਲ ਥੱਲੇ ਚਲਿਆ ਗਿਆ। ਨਹੀਂ, ਪਹਿਲੀ ਵਾਰ ਦੇਖਿਆ ਇਹ ਕਿ ਮੀਟਿੰਗ ਦੇ ਵਿੱਚੋਂ ਕਿਸੇ ਮੁੱਖ ਮੰਤਰੀ ਨੇ ਉੱਠ ਕੇ ਚਲੇ ਜਾਣਾ ਅਤੇ ਚੈਲੰਜ ਕਰਨਾ, ਕਰ ਲਓ ਜਿਹੜਾ ਕੁਛ ਕਰਨਾ। ਫਿਰ ਜਦੋਂ ਕੀਤਾ, ਫਿਰ ਭਾਜੜਾਂ ਵੀ ਪਈਆਂ, ਚਾਹੇ ਇਹਨਾਂ ਨੇ ਜੇਲ੍ਹਾਂ ਵਿੱਚ ਡੱਕਣ ਦੀ ਕੋਸ਼ਿਸ਼ ਕੀਤੀ, ਘਰਾਂ ਦੇ ਵਿੱਚ ਜਾ ਕੇ ਸਾਡੇ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਤੋਂ ਉਸ ਦੇ ਬਾਵਜੂਦ ਵੀ ਅਸੀਂ ਜਿਹੜੀ ਸਾਡੀ ਜਨਤਾ ਸੀ ਸਾਰੀ, ਤੁਹਾਨੂੰ ਪਤਾ ਹੀ ਹੈ ਵੀ ਅਠਾਰਾਂ ਥਾਵਾਂ 'ਤੇ, ਕਿੱਥੇ ਇੱਕ ਥਾਂ 'ਤੇ ਲੱਗਣਾ ਸੀ, ਅਠਾਰਾਂ ਥਾਵਾਂ 'ਤੇ ਪ੍ਰਦਰਸ਼ਨ ਹੋਏ, ਧਰਨੇ ਲੱਗੇ ਆ।
ਤੇ ਉਸ ਤੋਂ ਬਾਅਦ ਹੁਣ ਵੀ ਅਸੀਂ ਐਸ ਕੇ ਐਮ ਦੇ ਸੱਦੇ ਤੇ ਜਿਹੜੀ ਮੀਟਿੰਗ ਕੀਤੀ ਹੈ ਇੱਥੇ ਬਠਿੰਡੇ ਜ਼ਿਲ੍ਹੇ ਦੀਆਂ ਜਥੇਬੰਦੀਆਂ ਨੇ, ਉਹ ਛੇ ਆਊਗਾ ਐਮ ਐਲ ਏ ਇੱਥੇ, ਪੰਜ ਐਮ ਐਲ ਏ ਦੇ ਅਸੀਂ ਵੱਡੀ ਗਿਣਤੀ ਦੇ ਵਿੱਚ ਆ ਕੇ ਸਾਰੀਆਂ ਜਥੇਬੰਦੀਆਂ ਨੇ ਪ੍ਰਦਰਸ਼ਨ ਕਰਨੇ ਆ ਤੇ ਉਹਨਾਂ ਦੇ ਕੱਚੇ ਚਿੱਠੇ ਆ ਜਿਹੜੇ ਉੱਥੇ ਖੋਲਾਂਗੇ। ਭਗਵੰਤ ਮਾਨ ਦਾ ਜਿਹੜਾ ਝੂਠ ਬੋਲਿਆ, ਉਹ ਲੋਕਾਂ ਨੂੰ ਦੱਸਾਂਗੇ ਕਿ ਝੂਠ ਬੋਲਦਾ, ਸੜਕਾਂ ਰੋਕਦੇ ਆ, ਰੇਲਾਂ ਰੋਕਦੇ ਆ, ਪੰਜਾਬ ਬੰਦ ਕਰ ਦਿੰਦੇ ਆ। ਤਾਂ ਸਾਡਾ ਕੋਈ ਪ੍ਰੋਗਰਾਮ ਹੀ ਨਹੀਂ ਸੀਗਾ। ਸਾਡਾ ਪ੍ਰੋਗਰਾਮ ਪੀਸਫੁਲ ਜਾ ਕੇ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਸੀਗੀਆਂ, ਉਹਨਾਂ ਨੂੰ ਮਨਾਉਣਾ ਸੀਗਾ, ਉਹਨਾਂ ਵਾਸਤੇ ਗੱਲ ਕਰਨੀ ਸੀ। ਪਰ ਇਹ ਸਭ ਤੋਂ ਪਹਿਲਾਂ ਹੀ ਦੇਖਿਆ ਕਿ ਇਹ ਜਿਹਾ ਨਲਾਇਕ ਮੁੱਖ ਮੰਤਰੀ ਜਿਹੜਾ ਗੱਲ ਕਰਦਾ ਕਰਦਾ ਵਿੱਚੋਂ ਉੱਠ ਕੇ ਭੱਜ ਜੇ, ਉਹਨੂੰ ਮਤਲਬ ਇਹ ਦੱਸਣ ਵਾਸਤੇ, ਉਹਨੂੰ ਇਹ ਸੁਣਾਉਣ ਵਾਸਤੇ ਦਸ ਮਾਰਚ ਵਾਲਾ ਜਿਹੜਾ ਸਾਰੇ ਐਮ ਐਲ ਏ, ਸਾਰੇ ਮੰਤਰੀਆਂ ਦੇ ਘਰਾਂ ਦੇ ਵਿੱਚ ਚਾਰ ਘੰਟੇ ਜਿਹੜੇ ਹੈਗੇ ਆ ਉਹ ਧਰਨੇ ਲੱਗਣਗੇ ਤੇ ਦੱਸਾਂਗੇ ਲੋਕਾਂ ਨੂੰ ਵੀ ਵੀ ਕਿਸਾਨ ਜਥੇਬੰਦੀਆਂ ਕੀ ਹੁੰਦੀਆਂ।